ਉਹ ਕਿਹੜਾ ਕਿਤੇ ਪਹੁੰਚਾਈ ਆ ਸੋਨਾ? ਸੋਨਾ ਘਰੇ ਹੀ ਆ।
ਦਲਜੀਤ, ਜਿਹੋ ਜਿਹੇ ਕੰਮ ਚੱਲਣ ਡਏ ਆ ਨਾ, ਉਹ ਦਿਨ ਦੂਰ ਨਹੀਂ ਆ ਜਿੱਦਣ ਆਹ ਪਹੁੰਚਾਉਣ ਵਾਲਾ ਵੀ ਕੰਮ ਹੋ ਜਾਣਾ ਵਾ। ਨਾਲੇ ਤੁਸੀਂ ਮੇਰਾ ਨਾਂ ਲਾਉਣ ਡੇ ਜੇ ਨਾ ਵੀ ਤੂੰ ਪਿੱਛੇ ਪਹੁੰਚਾਉਂਦੀ ਰਹੀ ਆ, ਇਹ ਤੇ ਹੁਣ ਪਤਾ ਲੱਗਣਾ ਵਾ ਵੀ ਕੌਣ ਪਹੁੰਚਾਉਂਦਾ ਵਾ।
ਉਹ ਕੋਈ ਗੱਲ ਨਹੀਂ, ਰੁਕੋ ਤੁਸੀਂ, ਮੈਂ ਸੰਦੀਪ ਨੂੰ ਕਹਿਣਾ ਵਾ, ਹੁਣੇ ਤੁਹਾਨੂੰ ਲਿਆ ਕੇ ਸੋਨਾ ਦੇ ਦਿੰਦੀ ਆ।
ਬਹਿ ਜਾ ਫਿਰ ਮਾਰਨਾ।
ਮੈਂ ਸੋਨਾ ਸਿਰ 'ਚ ਮਾਰਨਾ ਵਾ ਮੈਂ ਕਰਨਾ ਸੋਨਾ।
ਖਬਰਦਾਰ ਮੇਰੇ ਸੋਨੇ ਨੂੰ ਹੱਥ ਲਾਇਆ ਕਿਸੇ ਨੇ ਤੇ।
ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ ਕੀ ਕਰਨ ਡੇ? ਕੁਝ ਨਹੀਂ, ਬਸ ਕੰਮ ਧੰਦਾ ਹੀ। ਹਾਂਜੀ ਹਾਂਜੀ, ਠੀਕ ਠਾਕ ਹੋ ਵੀ ਸਾਰੇ। ਮੰਮੀ, ਮੈਂ ਤੇ ਫੋਨ ਤਾਂ ਲਾਇਆ ਸੀ, ਜਿਹੜੀ ਤੁਸੀਂ ਮੈਨੂੰ ਸਕੀਮ ਦਿੱਤੀ ਸੀ ਨਾ, ਉਹ ਕਾਮਯਾਬ ਹੋ ਗਈ ਆ। ਹਾਂਜੀ ਹਾਂਜੀ, ਮੰਮੀ ਨੇ ਨਾ ਸਾਰਾ ਸਮਾਨ ਮੈਨੂੰ ਫੜਾ ਦਿੱਤਾ ਵਾ। ਉਹ ਨਹੀਂ ਨਹੀਂ, ਇਹਨੂੰ ਨੀਗਾ ਪਤਾ ਹੈਗਾ, ਮੰਮੀ ਨੇ ਚੋਰੀ ਦਿੱਤਾ ਵਾ। ਇਹਨੇ ਤੇ ਉੱਦਾਂ ਵੇਖ ਲਿਆ ਸੀ, ਪਰ ਨਾ ਮੈਂ ਦੱਸਿਆ ਨਹੀਂ ਹੈਗਾ। ਨਹੀਂ ਨਹੀਂ, ਮੈਂ ਕਿਉਂ ਦੱਸਣਾ ਸੀ, ਮੈਂ ਲੁਕਾ ਕੇ ਰੱਖਿਆ ਵਾ। ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਹੁਣ ਨਹੀਂ ਮੈਂ ਕਿਸੇ ਨੂੰ ਵੀ ਦਿੰਦੀ। ਸੋਨਾ ਤੇ ਹੁਣ ਮੇਰੇ ਕੋਲ ਹੀ ਰਹੂਗਾ। ਉਹ ਮੰਮੀ, ਇਹ ਤੇ ਕੰਮ ਹੋ ਗਿਆ ਵਾ ਨਾ, ਬਸ ਦੂਜਾ ਕੰਮ ਰਹਿ ਗਿਆ ਵਾ, ਉਹ ਹੁਣ ਮੈਂ ਕਿਸੇ ਦਿਨ ਕਰਨਾ ਵਾ। ਉਹ ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ, ਕਿਸੇ ਨੂੰ ਨਹੀਂ ਪਤਾ ਲੱਗਦਾ ਧੀ ਕਿਹਦੀ ਆ। ਮੰਮੀ, ਤੁਸੀਂ ਟੈਨਸ਼ਨ ਨਾ ਲਿਆ ਕਰੋ ਮੇਰੇ ਹੁੰਦਿਆਂ, ਮੈਨੂੰ ਸਾਰੀਆਂ ਸਕੀਮਾਂ ਦਾ ਪਤਾ ਵਾ। ਇਹਨਾਂ ਨੂੰ ਤਾਂ ਮੈਂ ਪਤਾ ਲੱਗਣ ਨਹੀਂ ਦੇਣਾ। ਹਾਂਜੀ ਹਾਂਜੀ, ਕੋਈ ਗੱਲ ਨਹੀਂ। ਚਲੋ ਠੀਕ ਆ ਮੰਮੀ, ਫਿਰ ਕਿਸੇ ਦਿਨ ਕਰੂੰਗੀ ਫੋਨ, ਹੁਣ ਮੇਰਾ ਕੰਮ ਬੜਾ ਕਰਨ ਵਾਲਾ ਪਿਆ ਵਾ। ਤੁਸੀਂ ਫੋਨ ਲਾ ਦਿਆ ਕਰੋ। ਚਲੋ ਠੀਕ ਆ। ਚੱਲ ਇਦਾਂ ਕਰਦੀ ਆ, ਪਹਿਲਾਂ ਨਾ ਸਫਾਈਆਂ ਕਰ ਲਾਂ, ਫੇਰ ਹੀ ਬਾਕੀ ਕੰਮ ਕਰਦੀ ਆ ਹੋਰ।
ਜਿਹੜੀਆਂ ਇਹ ਫੋਨ ਤੇ ਸਕੀਮਾਂ ਲਾਉਣ ਡਈ ਆ ਨਾ, ਇਹ ਕਿੰਨਾ ਕੁ ਚਿਰ ਚੱਲਣੀਆਂ ਵਾ? ਮੈਂ ਤੇ ਆਖਿਆ ਸੀ ਵੀ ਬਾਹਰ ਆ ਜਾਊਗੀ, ਇੱਥੇ ਹੀ ਇਹਦੇ ਨਾਲ ਗੱਲ ਕਰੂੰਗੀ, ਪਰ ਮੈਨੂੰ ਲੱਗਦਾ ਵਾ ਕਿ ਮੈਨੂੰ ਹੀ ਅੰਦਰ ਜਾਣਾ ਪੈਣਾ ਵਾ। ਇਹਨੂੰ ਤੇ ਮੈਂ ਜਾ ਕੇ ਪੁੱਛਦੀ ਆ ਨਾ, ਤੇ ਤੈਨੂੰ ਤੇ ਮੈਂ ਚੰਗੀ ਤਰ੍ਹਾਂ ਸਕੀਮਾਂ ਲਵਾਉਣੀ ਆ ਤੈਨੂੰ।
ਨਾ ਚਾਦਰ ਨਾਲ ਦੇ ਸਰਾਣੇ ਪਤਾ ਨਹੀਂ ਕਿੱਥੇ ਰੱਖ ਦਿੱਤੇ ਆ।
ਸੰਦੀਪ।
ਆ ਜਾਓ ਦੀਦੀ।
ਮੰਮੀ ਨੇ ਤੈਨੂੰ ਉਦੋਂ ਕੀ ਫੜਾਇਆ ਸੀ ਜਿੱਦਣ ਇਧਰੋਂ ਨਿਕਲ ਕੇ ਤੇ ਅੰਦਰ ਵੜੀ?
ਦੀਦੀ, ਤੁਹਾਨੂੰ ਮੈਂ ਜੋ ਉਦੋਂ ਦੱਸਿਆ ਸੀ ਕਿ ਮੰਮੀ ਨੇ ਮੈਨੂੰ ਸੂਟ ਫੜਾਏ ਸੀ, ਉਹ ਰੱਖੇ ਸੀ ਮੈਂ।
ਬੱਲੇ ਨਹੀਂ ਤੇਰੇ, ਚਲਾਕ ਤੇ ਬੜੀ ਬਣਦੀ ਆ ਆਪਣੇ ਆਪ ਵਿੱਚ। ਪਰ ਇਹ ਚਲਾਕੀਆਂ ਜਿਹੜੀਆਂ ਵਾ ਨਾ, ਜ਼ਿਆਦਾ ਚਿਰ ਨਹੀਂ ਚੱਲਦੀਆਂ ਹੁੰਦੀਆਂ।
ਹੁਣ ਕੀ ਹੋ ਗਿਆ ਵਾ? ਦੀਦੀ, ਮੈਂ ਕਿਹੜੀਆਂ ਚਲਾਕੀਆਂ ਕਰਨ ਡਈ ਆ? ਜੋ ਸੱਚ ਵਾ ਉਹੀ ਦੱਸਿਆ ਤੁਹਾਨੂੰ ਮੈਂ।
ਤੇ ਫਿਰ ਸੱਚ ਦੱਸ ਨਾ, ਝੂਠ ਕਾਹਤੋਂ ਬੋਲਣ ਡਈ ਆ? ਤੇਰੇ ਕੀ ਇਰਾਦੇ 'ਚ ਮੈਨੂੰ ਪਤਾ ਨਹੀਂ ਲੱਗਣਾ?
ਤੁਸੀਂ ਦੱਸ ਦਿਓ ਕੀ ਫੜਾਇਆ ਫਿਰ ਮੈਨੂੰ ਮੰਮੀ ਨੇ।
ਸੰਦੀਪ, ਮੰਮੀ ਨੇ ਜੋ ਤੈਨੂੰ ਫੜਾਇਆ ਵਾ ਨਾ, ਉਹ ਤੈਨੂੰ ਵੀ ਪਤਾ ਵਾ ਤੇ ਮੈਨੂੰ ਵੀ ਪਤਾ ਵਾ। ਮੈਂ ਤਾਂ ਸੋਚਿਆ ਸੀ ਵੀ ਤੂੰ ਆਪਣੇ ਮੂੰਹੋਂ ਦੱਸ ਦੇਂਗੀ, ਤੇ ਚੱਲ ਜੇ ਤੂੰ ਦੱਸ ਵੀ ਦੇਂਗੀ ਤੇ ਚੰਗੀ ਰਵੇਂਗੀ, ਤੇ ਜ਼ਰੂਰੀ ਨਹੀਂ ਆ ਵੀ ਮੈਂ ਹੀ ਆਪਣੇ ਮੂੰਹੋਂ ਦੱਸੂਗੀ ਤੇ ਫੇਰ ਹੀ ਤੈਨੂੰ ਪਤਾ ਲੱਗਣਾ ਵਾ।
ਦੀਦੀ, ਮੈਂ ਸੱਚ ਹੀ ਕਹਿਣ ਡਈ ਆ। ਮੰਮੀ ਨੇ ਮੈਨੂੰ ਸੂਟ ਹੀ ਫੜਾਏ ਸੀ ਤੇ ਸੂਟ ਹੀ ਰੱਖੇ ਅੰਦਰ ਮੈਂ। ਝੂਠ ਮੈਂ ਕਿਉਂ ਬੋਲਣਾ ਸੀ? ਨਾਲੇ ਮੈਨੂੰ ਕੀ ਲੋੜ ਆ ਝੂਠ ਬੋਲਣ ਦੀ? ਤੁਹਾਨੂੰ ਪਤਾ ਨਹੀਂ ਕਿੱਥੋਂ ਵਹਿਮ ਪੈ ਗਿਆ ਵਾ।
ਲਿਆ ਹਾਂ ਵਿਖਾਲ ਮੈਨੂੰ ਵੀ ਭਲਾ, ਕਿਹੜੇ ਸੂਟ ਫੜਾਏ ਸੀ ਮੰਮੀ ਨੇ, ਮੈਂ ਵੀ ਵੇਖਾਂ ਭਲਾ।
ਦੀਦੀ, ਤੁਸੀਂ ਇੱਕੋ ਗੱਲ ਕਰੀ ਜਾਣ ਡੇ ਬਾਰ-ਬਾਰ। ਨਾਲੇ ਮੈਂ ਸੂਟ ਕਿਉਂ ਵਿਖਾਵਾਂ ਤੁਹਾਨੂੰ ਭਲਾ? ਤੁਸੀਂ ਇਹੋ ਸੜਨ ਡੇ ਹੋਣੇ ਆ ਕਿ ਮੰਮੀ ਨੇ ਸੂਟ ਕਿਉਂ ਫੜਾਤੇ ਆ। ਉਹ ਤੇ ਅਲਮਾਰੀ ਵਿੱਚ ਥਾਂ ਨਹੀਂ ਹੈਗਾ ਤੇ ਤਾਂ ਕਰਕੇ ਮੰਮੀ ਨੇ ਮੈਨੂੰ ਫੜਾਏ ਆ।
ਤੇ ਚੱਲ ਕੋਈ ਨਹੀਂ, ਜੇ ਫੜਾਏ ਆ ਤੇ ਤੂੰ ਮੈਨੂੰ ਵਿਖਾਲ ਦੇ ਕਿਹੜੇ ਫੜਾਏ ਆ, ਮੈਂ ਵੀ ਵੇਖ ਲੈਨੀ ਭਲਾ।
ਤੇ ਇਹ ਜ਼ਰੂਰੀ ਆ ਵੇਖਣੇ? ਮੰਮੀ ਮੈਨੂੰ ਜੋ ਮਰਜ਼ੀ ਦੇਣ, ਇਹਦੇ ਵਿੱਚ ਤੁਹਾਨੂੰ ਕੀ ਹੋਣ ਡਿਆ ਵਾ?
ਆ ਗਈ ਨਾ ਆਪਣੀ ਜ਼ਬਾਨ ਤੇ ਵੀ ਜੋ ਮਰਜ਼ੀ ਦੇਣ, ਤੇ ਸਿੱਧਾ ਸਿੱਧਾ ਹੀ ਦੱਸ ਦੇ ਹਾਂ ਵੀ ਮੰਮੀ ਨੇ ਮੈਨੂੰ ਸੋਨਾ ਫੜਾਇਆ ਵਾ।
ਸੋਨਾ ਫੜਾਇਆ ਵਾ? ਤੁਹਾਨੂੰ ਕਿੰਨੇ ਕਹਿਤਾ ਮੰਮੀ ਨੇ ਮੈਨੂੰ ਸੋਨਾ ਦਿੱਤਾ ਵਾ? ਦੀਦੀ, ਮੈਂ ਸੱਚ ਹੀ ਕਹਿਣ ਡਈ ਆ, ਮੰਮੀ ਨੇ ਮੈਨੂੰ ਸੂਟ ਹੀ ਫੜਾਏ ਆ। ਤੁਹਾਨੂੰ ਜਾਣ ਕੇ ਵਹਿਮ ਹੋਇਆ ਵਾ।
ਹਾਏ ਓ ਰੱਬਾ, ਵੇਖ ਕਿੰਨਾ ਝੂਠ ਬੋਲਣ ਡਈ ਆ। ਮੈਂ ਆਪਣੇ ਕੰਨੀ ਸੁਣ ਵੀ ਲਿਆ ਵਾ ਤੇ ਵੇਖ ਵੀ ਲਿਆ ਸੀ, ਫੇਰ ਵੀ ਕਿਤੇ ਨਾ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਈ। ਮੈਂ ਤਾਂ ਸੱਚੀ ਸੰਦੀਪ ਤੈਨੂੰ ਹੱਥੀਂ ਲਿਆ ਕੇ ਨਾ ਪਛਤਾਉਣ ਡਈ ਆ ਉਹ ਵੇਲੇ ਨੂੰ ਵੀ ਜਿੱਦਾਂ ਮੰਮੀ ਨਹੀਂ ਨਾ ਮੰਨਦੀ ਇਸ ਰਿਸ਼ਤੇ ਨੂੰ, ਮੈਂ ਵੀ ਨਾ ਮੰਨਦੀ ਨਾ ਤੇ ਅੱਜ ਮੈਨੂੰ ਆਹ ਦਿਨ ਨਾ ਵੇਖਣੇ ਪੈਂਦੇ ਜਿਹੜੇ ਤੂੰ ਵਿਖਾਲਣ ਡਈ ਆ।
ਤੇ ਦੀਦੀ, ਆਹ ਰਿਸ਼ਤਾ ਕਰਾ ਕੇ ਤੁਸੀਂ ਅਹਿਸਾਨ ਕਰਨ ਡੇ ਆ। ਨਾ ਕਰਵਾਉਂਦੇ, ਉਹ ਤੇ ਹੋ ਹੀ ਜਾਣਾ ਸੀ।
ਤੇ ਹੋ ਜਾਣਾ ਸੀ ਨਾ, ਤੇ ਲਾਂਭੇ ਕਰ ਲੈਂਦੇ, ਤੇ ਨਾਲੇ ਮੰਮੀ ਵੀ ਤੁਹਾਨੂੰ ਨਾ ਘਰ ਵੜਨ ਦਿੰਦੀ ਤੇ ਫੇਰ ਸਗੋਂ ਚੰਗਾ ਸੀ। ਮੈਂ ਤੇ ਐਵੇਂ ਵਿੱਚ ਲੱਤ ਲਾ ਕੇ ਨਾ ਮੈਂ ਤੇ ਪਛਤਾਉਣ ਡਈ ਆ ਹੁਣ।
ਆਹੋ, ਤੁਸੀਂ ਬੜੇ ਸੌਖੇ ਹੋ ਜਾਣਾ ਸੀ ਫਿਰ ਹਨਾ।
ਆ ਤੇ ਨਖੱਤਾ ਮੁੰਡਾ ਨਹੀਂ ਮੰਨਦਾ, ਇਹ ਕਹਿੰਦਾ ਸੀ ਮੈਂ ਕੋ ਖਾ ਕੇ ਮਰ ਜਾਣਾ ਵਾ। ਮੈਂ ਤੇ ਇਹਨੂੰ ਬਚਾਉਂਦੀ ਬਚਾਉਂਦੀ ਨੇ ਨਾ ਆਪਣੇ ਗਲ ਸਿਆਪਾ ਪਾ ਲਿਆ ਵਾ।
ਤੇ ਨਾ ਵਿਆਹੁੰਦੇ, ਮਰਨ ਦਿੰਦੇ ਫਿਰ। ਮਰਨ ਕਿਉਂ ਨਹੀਂ ਦਿੱਤਾ?
ਆਹੋ, ਹੁਣ ਤੂੰ ਇੰਨੀ ਗੱਲ ਕਹਿ ਦੇ ਕਿ ਕਿੰਨੀ ਸੌਖੀ ਐ ਇੰਨੀ ਗੱਲ ਕਹਿਣੀ ਵੀ ਮਰ ਲੈਣ ਦਿੰਦੇ।
ਤੁਸੀਂ ਸੌਖੇ ਹੋ ਜਾਂਦੇ ਨਾ। ਤੁਸੀਂ ਤੇ ਇਹੋ ਚਾਹੁੰਦੇ ਆ ਕਿ ਮੈਂ ਇਕੱਲੀ ਪ੍ਰਧਾਨ ਬਣਾ ਘਰ 'ਚ।
ਜੇ ਮੈਂ ਏਦਾਂ ਚਾਹੁੰਦੀ ਹੁੰਦੀ ਨਾ ਤੇ ਤੈਨੂੰ ਵਿਆਹ ਕੇ ਨਾ ਲਿਆਉਂਦੀ, ਫਿਰ ਮੈਂ ਕੱਲੀ ਪ੍ਰਧਾਨ ਰਹਿੰਦੀ ਇੱਥੇ, ਮੰਮੀ ਮੇਰੇ ਵੈਰ ਨਾ ਪੈਂਦੀ।
ਨਾਲੇ ਤੁਹਾਨੂੰ ਦੱਸਿਆ ਕਿੰਨੇ ਆ ਕਿ ਮੰਮੀ ਨੇ ਸੋਨਾ ਫੜਾਇਆ? ਇਹ ਵੀ ਗੱਲ ਦੱਸ ਦੋ ਨਾ।
ਨਹੀਂ, ਮੈਂ ਤੇ ਆਪਣੇ ਕੰਨੀ ਸੁਣ ਲਿਆ ਵਾ ਜਦੋਂ ਤੂੰ ਮਾਂ ਆਪਣੀ ਨਾਲ ਗੱਲ ਕਰਨ ਡਈ ਸੀ।
ਮਾਂ ਮੇਰੀ ਤੇ ਇਹ ਕਹਿਣ ਡਈ ਸੀ ਕਿ ਤੈਨੂੰ ਸੋਨਾ ਬਣਾ ਕੇ ਦੇਣਾ ਵਾ, ਉਹ ਗੱਲਾਂ ਹੋਣ ਡੀਆਂ ਸੀ।
ਨਹੀਂ, ਮੈਂ ਸਭ ਕੁਝ ਸੁਣ ਲਿਆ ਵਾ।
ਹੁਣ ਹੀ ਮੰਨ ਜਾ ਵੀ ਮੈਨੂੰ ਸੋਨਾ ਫੜਾਇਆ ਵਾ।
ਜੇ ਤੁਸੀਂ ਸੁਣ ਲਿਆ ਨਾ ਤੇ ਫਿਰ ਮੈਂ ਹੁਣ ਕੀ ਕਰਾਂ? ਜੇ ਹਾਂ ਗੱਲ ਆ ਨਾ ਤੇ ਸੁਣ ਲਓ ਫਿਰ ਸੱਚ, ਫੜਾਇਆ ਮੰਮੀ ਨੇ ਮੈਨੂੰ ਸੋਨਾ।
ਤੇ ਜੇ ਇਹੋ ਪਹਿਲਾਂ ਹੀ ਦੱਸ ਦਿੰਦੀ ਤੇ ਮੈਂ ਕਿਹੜਾ ਤੇਰੇ ਕੋਲੋਂ ਖੋਹ ਲੈਣਾ ਸੀਗਾ? ਇੰਨੇ ਪਰਦੇ ਪਾਉਣ ਦੀ ਕੀ ਲੋੜ ਸੀ ਭਲਾ?
ਮੰਮੀ ਨੇ ਮੈਨੂੰ ਮਨਾ ਕੀਤਾ ਸੀ ਕਿ ਉਹਨੂੰ ਨਹੀਂ ਦੱਸਣਾ ਹੈਗਾ।
ਬੱਲੇ, ਮੰਮੀ ਨੂੰ ਏਦਾਂ ਪਤਾ ਵਾ ਵੀ ਮੈਨੂੰ ਕੋਈ ਗੱਲ ਮੇਰੇ ਤੱਕ ਪਹੁੰਚਣੀ ਨਹੀਂ ਚਾਹੀਦੀ, ਤੇ ਜਦੋਂ ਕਿਤੇ ਜਾਣ ਦੀ ਗੱਲ ਹੁੰਦੀ ਆ, ਮੈਨੂੰ ਪੁੱਛ ਕੇ ਜਾਇਆ ਕਰ, ਮੈਨੂੰ ਦੱਸ ਕੇ ਜਾਇਆ ਕਰ। ਤੇ ਮੰਮੀ ਦਾ ਫਰਜ਼ ਨਹੀਂ ਬਣਦਾ ਵੀ ਮੈਨੂੰ ਵੀ ਕੋਈ ਗੱਲ ਦੱਸਣੀ ਹੁੰਦੀ ਆ?
ਜੇ ਦੀਦੀ ਤੁਸੀਂ ਚੱਜਦੇ ਹੁੰਦੇ ਨਾ ਤੇ ਮੰਮੀ ਤੁਹਾਡੇ ਨਾਲ ਸਲਾਹ ਕਰਦੇ, ਤੁਹਾਨੂੰ ਹੀ ਚੀਜ਼ ਫੜਾਉਂਦੇ। ਜਿਹੜਾ ਬੰਦਾ ਚੰਗਾ ਹੋਵੇ ਨਾ, ਚੀਜ਼ ਉਹਨੂੰ ਹੀ ਫੜਾਈ ਜਾਂਦੀ ਆ।
ਨਹੀਂ, ਮੈਨੂੰ ਪਤਾ ਲੱਗ ਗਿਆ ਵਾ ਜਿੰਨੀ ਕੁ ਤੂੰ ਚੰਗੀ ਆ, ਠੀਕ ਆ ਨਾ? ਮੈਂ ਸੋਨੇ ਨੂੰ ਕੀ ਕਰਨਾ ਸੀ?
ਤੁਹਾਡੇ ਨਾਲੋਂ ਕਈ ਗੁਣਾ ਚੰਗੀ ਆ ਮੈਂ।
ਆਹੋ ਸੰਦੀਪ, ਤੂੰ ਵੀ ਚੰਗੀ ਆ ਤੇ ਮੰਮੀ ਵੀ ਚੰਗੀ ਆ। ਉਹ ਦਿਨ ਤੁਹਾਨੂੰ ਭੁੱਲ ਗਏ ਆ ਜਿੱਦਣ ਮੰਮੀ ਨੇ ਨਾ ਤੁਹਾਨੂੰ ਘੁੰਮਣ ਜਾਣ ਨੂੰ ਵੀ ਪੈਸੇ ਨਹੀਂ ਦਿੱਤੇ ਤੇ ਮੈਂ ਆਪਣੇ ਕੋਲੋਂ ਖਰਚਾ ਕਰਕੇ ਨਾ ਤੁਹਾਨੂੰ ਘਲਾਇਆ ਸੀ ਵੀ ਚੱਲ ਕੋਈ ਗੱਲ ਨਹੀਂ, ਇਹਨਾਂ ਦੀਆਂ ਰੀਝਾਂ ਪੂਰੀਆਂ ਹੋਣੀਆਂ ਚਾਹੀਦੀਆਂ ਵਾ। ਪਰ ਤੁਸੀਂ ਮੇਰੀ ਨਾ ਕੌਡੀ ਜਿੰਨੀ ਕਦਰ ਨਹੀਂ ਪਾਈ ਹੈਗੀ।
ਉਹ ਜਾਓ ਦੀਦੀ, ਬਸ ਕਰੋ, ਇੰਨਾ ਝੂਠ ਚੰਗਾ ਨਹੀਂ ਹੁੰਦਾ। ਆ ਜਿਹੜੇ ਪੈਸਿਆਂ ਦੀ ਗੱਲ ਕਰਨ ਡੇ ਨਾ, ਇਹ ਪੈਸੇ ਮੰਮੀ ਨੇ ਦਿੱਤੇ ਸੀ, ਤੁਸੀਂ ਨਹੀਂ ਦਿੱਤੇ।
ਜੇ ਇਹ ਗੱਲ ਵਾ ਨਾ ਤੇ ਚੱਲ ਮੇਰੇ ਨਾਲ, ਪੁੱਛ ਮੰਮੀ ਨੂੰ ਜਾ ਕੇ ਮੇਰੇ ਹੁੰਦਿਆਂ ਵੀ ਪੈਸੇ ਕਿੰਨੇ ਦਿੱਤੇ ਸੀਗੇ, ਮੈਂ ਦਿੱਤੇ ਸੀ ਜਾਂ ਮੰਮੀ ਨੇ ਦਿੱਤੇ ਸੀ?
ਉਹ ਗੱਲ ਤੁਸੀਂ ਛੱਡੋ, ਠੀਕ ਆ ਨਾ? ਤੁਸੀਂ ਜਾ ਕੇ ਮੰਮੀ ਨੂੰ ਪੁੱਛੋ ਕਿ ਸੋਨਾ ਕਿਉਂ ਫੜਾਇਆ ਸੰਦੀਪ ਨੂੰ। ਉਹਨਾਂ ਨਾਲ ਜਾ ਕੇ ਗੱਲ ਕਰੋ, ਮੇਰੇ ਨਾਲ ਨਾ ਮੱਥਾ ਮਾਰੋ।
ਸੰਦੀਪ, ਮੇਰੀ ਵੱਲੋਂ ਨਾ ਸੋਨਾ ਭਾਵੇਂ ਤੇਰੇ ਕੋਲ ਹੀ ਰਹਿੰਦਾ, ਮੈਂ ਸੋਨਾ ਕੀ ਕਰਨਾ, ਮੇਰੇ ਕੋਲ ਹੈਗਾ ਸੋਨਾ ਵਾਧੂ ਵਾ। ਪਰ ਮੈਨੂੰ ਦੁੱਖ ਤੇ ਇਹ ਗੱਲ ਦਾ ਵਾ ਵੀ ਮੰਮੀ ਮੈਨੂੰ ਦੱਸ ਹੀ ਦਿੰਦੀ, ਜੇ ਉਹਨੇ ਨਹੀਂ ਦੱਸਣਾ ਤੇ ਤੂੰ ਹੀ ਮੈਨੂੰ ਦੱਸ ਦਿੰਦੀ ਵੀ ਮੈਨੂੰ ਫੜਾਇਆ।
ਤੇ ਫੇਰ ਤੇ ਫੇਰ ਕਾਹਦੀ ਛਿੰਝ ਪਾਈ ਆ?
ਤੇ ਸਿੰਝ ਮੈਂ ਪਾਉਣੀ ਨਹੀਂ ਜਦੋਂ ਮੇਰੇ ਕੋਲ ਚੋਰੀਆਂ ਕਮਾਉਂਦੀਆਂ ਜੇ। ਉਦਾਂ ਮੈਨੂੰ ਕਹਿੰਦੀਆਂ ਵਾ ਵੀ ਕੰਮ ਵੀ ਬਰਾਬਰ ਦਾ ਕਰੇ, ਕਿਤੇ ਆਵੇ ਜਾਵੇ ਵੀ ਨਾ, ਕਿਸੇ ਨੂੰ ਕੁਝ ਦੱਸੇ ਵੀ ਨਾ, ਬਾਹਰ ਵਾਲੇ ਨੂੰ ਮੈਂ ਕੱਖ ਨਾ ਦੱਸਾਂ।
ਜਾ ਕੇ ਨਾ।
ਤੇ ਐਦਾਂ ਤੁਸੀਂ ਜਿਹੜੀਆਂ ਵਾ ਚੋਰੀਆਂ ਕਮਾਓ ਮੇਰੇ ਕੋਲੋਂ, ਇਹ ਤੁਹਾਡੇ ਵਾਸਤੇ ਕੰਮ ਚੰਗਾ?
ਅੱਛਾ, ਤੇ ਕੰਮ ਆਸਾਨ ਕਰਨ ਡੇ ਆ, ਕਰਨਾ ਨਹੀਂ ਤੁਸੀਂ? ਖਾਂਦੇ ਨਹੀਂ ਆ?
ਮੈਂ ਕੱਲੀ ਖਾਨੀ ਆ ਨਾ, ਤੁਸੀਂ ਇੰਨੇ ਜਣੇ ਖਾਣ ਡੇ ਜੇ।
ਇੰਨੇ ਜਣੇ ਖਾਂਦੇ, ਬਸ ਸੁਣਾਤਾ ਨਾ ਅੱਜ।
ਤੇ ਤੂੰ ਵੀ ਤਾਂ ਸੁਣਾਉਣੀ ਨਹੀਂ ਆ।
ਜੇ ਤੁਸੀਂ ਹਾਂ ਗੱਲ ਕਰਨ ਡੇ ਆ ਨਾ ਕਿ ਮੈਂ ਘਰ ਦਾ ਕੰਮ ਕਰਦੀ ਆ, ਜੇ ਤੁਸੀਂ ਕਰਦੇ ਆ ਤੇ ਮੈਂ ਵੀ ਘਰ ਦਾ ਕੰਮ ਕਰਦੀ ਆ। ਜੇ ਬਾਹਰ ਉਹ ਕੰਮ ਕਰਨ ਡੇ ਆ ਨਾ ਤੇ ਮੇਰਾ ਘਰ ਵਾਲਾ ਪੈਲੀ ਦਾ ਕੰਮ ਕਰਨ ਡਿਆ ਵਾ।
ਨਹੀਂ ਪਤਾ ਵਾ ਮੈਨੂੰ ਜਿੰਨਾ ਕੋ ਕੰਮ ਕਰਦਾ ਵਾ, ਜਾਣਦੀ ਆ ਮੈਂ, ਤੇ ਤੋਂ ਪਹਿਲਾਂ ਦੀ ਜਾਣਨ ਡਈ ਆ ਉਹਨੂੰ, ਤੂੰ ਤੇ ਹੁਣ ਆਈ ਆ। ਉਹਨੂੰ ਪੁੱਛ ਕੇ ਵੇਖੀ ਵੀ ਕਿੰਨਾ ਕੁ ਕੰਮ ਕਰਦਾ ਰਿਹਾ ਤੇ ਕਿੰਨੀ ਕੁ ਕਮਾਈ ਕਰਦਾ ਰਿਹਾ ਵਾ ਉਹ।
ਆਹੋ, ਹੁਣ ਤੇ ਤੁਸੀਂ ਇਹੋ ਹੀ ਕਹਿਣਾ ਵਾ, ਉਦੋਂ ਦਲਜੀਤ ਹੀ ਕੰਮ ਆਉਂਦਾ ਸੀ ਨਾ, ਦਲਜੀਤ ਆ ਲਿਆ ਦੇ, ਫਲਾਣੀ ਚੀਜ਼ ਲਿਆ ਦੇ। ਹੁਣ ਦਲਜੀਤ ਚੰਗਾ ਨਹੀਂ ਆ।
ਜੇ ਦਲਜੀਤ ਕੰਮ ਆਉਂਦਾ ਰਿਹਾ ਨਾ ਤੇ ਦਲਜੀਤ ਨੂੰ ਮੈਂ ਰੱਖਿਆ ਵੀ ਪੁੱਤਾਂ ਵਾਂਗੂ ਹੀ, ਐਦਾਂ ਨਹੀਂ ਸੀ ਮੈਂ ਰੱਖਿਆ ਹੈਗਾ।
ਤੇ ਉਹਨਾਂ ਨੇ ਬਥੇਰੀ ਕਦਰ ਕੀਤੀ ਤੁਹਾਡੀ, ਤੁਸੀਂ ਮਾਸਾ ਜਿੰਨੀ ਕਦਰ ਨਹੀਂ ਪਾਈ ਉਹਨਾਂ ਦੀ।
ਨਹੀਂ, ਉਹ ਤੇ ਬਥੇਰੀ ਕਦਰ ਕਰਦਾ ਸੀ, ਆ ਜਦੋਂ ਦੀ ਤੂੰ ਆ ਗਈ ਆ ਨਾ, ਤੂੰ ਹੀ ਪਤਾ ਨਹੀਂ ਉਹਨੂੰ ਕੀ ਕਹਿ ਕਹਿ ਕੇ ਤੇ ਬਸ।
ਆ ਜਾਓ, ਤੁਹਾਡੇ ਗਾੜੀ ਜੋੜੇ ਹੱਥ, ਠੀਕ ਆ ਨਾ? ਜਾ ਕੇ ਤੇ ਮੰਮੀ ਨਾਲ ਗੱਲ ਕਰ ਲਓ, ਮੇਰੇ ਨਾਲ ਨਾ ਕੋਈ ਵੀ ਗੱਲ ਕਰਿਆ ਕਰੋ।
ਹੁਣ ਤੇ ਹੱਥ ਜੋੜਨੇ ਹੀ ਆ, ਜਦੋਂ ਕੋਈ ਗੱਲ ਕਰੋ ਤੇ ਗਾੜੀਓ ਹੱਥ ਜੋੜਨ ਡੈ ਪੈਂਦੀ, ਸੱਚੀ ਹੋ ਜਾਂਦੀ। ਸਭ ਕੁਝ ਮੈਂ ਸੁਣ ਵੀ ਲਿਆ ਵਾ ਤੇ ਫੇਰ ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਈ। ਮੰਮੀ ਨਾਲ ਵੀ ਕਰ ਲੈਨੀ ਗੱਲ, ਮੰਮੀ ਦਾ ਮੈਨੂੰ ਕਿਹੜਾ ਡਰ ਪਿਆ ਵਾ।
ਸੰਦੀਪ।
ਜਿਹੜੇ ਕੰਮ ਗਏ ਸੀ, ਹੋਇਆ ਕੰਮ ਕਿ ਨਹੀਂ?
ਕੰਮ ਤੇ ਸੰਦੀਪ ਹੋ ਗਿਆ ਵਾ।
ਹਾਂਜੀ।
ਕੋਈ ਗੱਲ ਨਹੀਂ, ਥੋੜ੍ਹਾ ਬਹੁਤਾ ਟਾਈਮ ਲੱਗਣਾ ਵਾ ਤੇ ਹੋ ਜਾਊਗਾ ਕੰਮ ਉਹ ਵੀ ਜਿਹੜਾ ਰਹਿੰਦਾ ਵਾ।
ਚਲੋ ਵਧੀਆ ਵਾ ਜੇ ਹੋ ਜਾਊਗਾ ਤੇ।
ਹਾਂਜੀ, ਤੇ ਕੀ ਗੱਲ ਆ, ਮੂੰਹ ਜਿਹਾ ਬੜਾ ਸੁੱਟਿਆ ਵਾ।
ਗੱਲ ਕੀ ਹੋਣੀ ਆ, ਤੁਸੀਂ ਘਰੋਂ ਚੱਲ ਜਾਂਦੇ ਆ ਤੇ ਇਹ ਮਗਰੋਂ ਕਪੱਤ ਪਾ ਕੇ ਬਹਿ ਜਾਂਦੇ ਆ।
ਕਿਹਨੇ ਕਪੱਤ ਪਾ ਲਿਆ ਹੁਣ?
ਤੁਹਾਡੇ ਹੁੰਦਿਆਂ ਤੇ ਕੁਝ ਕਹਿੰਦੇ ਨਹੀਂ ਆ। ਜਿਹੜੀ ਵੀ ਗੱਲ ਹੁੰਦੀ ਆ ਨਾ, ਮਗਰੋਂ ਹੀ ਹੁੰਦੀ ਆ।
ਕਿਹਦੇ ਨਾਲ ਗੱਲ ਹੋਈ, ਮੰਮੀ ਨਾਲ ਕਿ ਉਹਦੇ ਨਾਲ?
ਉਹੋ ਹੀ ਆ ਜਿਹੜੀ ਇੱਕੋ ਹੀ ਘਰ 'ਚ।
ਹੁਣ
ਗੱਲ ਕੀ ਹੋਣੀ ਆ, ਪਿੰਡੋਂ ਮੰਮੀ ਦਾ ਫੋਨ ਆਉਣ ਡਿਆ ਸੀ।
ਅੱਛਾ।
ਮੰਮੀ ਕਿਤੇ ਗਏ ਸ਼ਹਿਰ।
ਅੱਛਾ।
ਤੇ ਸੁਨਿਆਰੇ ਕੋਲ ਚੱਲ ਗਏ ਤੇ ਉਹਨਾਂ ਨੂੰ ਪਸੰਦ ਆਏ ਝੁਮਕੇ ਤੇ ਉਹ ਮੈਨੂੰ ਪੁੱਛਣ ਡੇ ਸੀ ਕਿ ਲੈ ਦਾਂ ਤੈਨੂੰ। ਉਹੀ ਗੱਲ ਹੋਈ ਤੇ ਮੈਂ ਮੰਮੀ ਨੂੰ ਕਹਿ ਬੈਠੀ ਕਿ ਮੰਮੀ ਨੇ ਨਾ ਮੈਨੂੰ ਸੋਨਾ ਫੜਾਇਆ ਵਾ।
ਅੱਛਾ।
ਤੇ ਮੇਰੇ ਕੋਲ ਸਾਂਭਿਆ ਨੀਗਾ ਜਾਣ ਡਿਆ, ਧਿਆਨ ਰਹਿੰਦਾ ਵਿੱਚੇ ਹੀ, ਕਦੀ ਕਿਤੇ ਰੱਖ ਉਹਨੂੰ, ਕਦੀ ਕਿਤੇ ਰੱਖ। ਜਿਹੜੀ ਜ਼ਿੰਮੇਵਾਰੀ ਦਿੱਤੀ ਆ ਉਹ ਤੇ ਹੁਣ ਸਾਂਭਣੀ ਪੈਣੀ ਆ ਨਾ। ਇੰਨੀ ਗੱਲ ਦੀਦੀ ਨੇ ਸੁਣ ਲਈ ਤੇ ਇਹਨਾਂ ਨੇ ਕਪੱਤ ਪਾਤਾ, ਅਹੇ ਮੇਰੇ ਨਾਲ ਨਹੀਂ ਗੱਲ ਕੀਤੀ, ਮੈਨੂੰ ਨਹੀਂ ਦੱਸਿਆ ਤੂੰ।
ਸੰਦੀਪ, ਪਹਿਲੀ ਗੱਲ ਤੇ ਇਹ ਆ, ਤੂੰ ਲੁਕ ਛਿਪ ਕੇ ਗੱਲ ਕਰਦੀ ਆ ਇਹੋ ਜੀ? ਤੈਨੂੰ ਮੈਂ ਕਿਹਾ ਵੀ ਹੈਗਾ ਸੀ ਨਾ, ਉਹਦੇ ਸਾਹਮਣੇ ਗੱਲ ਨਾ ਕਰੀ।
ਉਹ ਮੈਨੂੰ ਕੀ ਪਤਾ ਸੀ ਇਹ ਕੰਧਾਂ ਨਾਲ ਲੱਗੀ ਰਹਿੰਦੇ ਆ।
ਤੇ ਕੀ ਕਹਿੰਦੀ ਫਿਰ, ਉਹਨੂੰ ਪਤਾ ਲੱਗ ਗਿਆ ਤੇਰੇ ਕੋਲ ਆ?
ਪਤਾ ਲੱਗ ਗਿਆ, ਉਹਨੇ ਉਹੋ ਜਿਹੇ ਮਿਹਣੇ ਮਾਰੇ ਆ ਨਾ ਜਿਹੜੇ ਕਦੀ ਮਾਰਨ ਵਾਲੇ ਨਾ ਹੋਏ। ਵਿਆਹ ਦੇ ਵਿੱਚੇ ਮਿਹਣੇ, ਵਿਆਹ ਕੀਤਾ ਵਾ।
ਨਹੀਂ, ਮਿਹਣੇ ਮਾਰਨ ਵਾਲੀ ਕਿਹੜੀ ਗੱਲ ਵਾ? ਮੰਮੀ ਨੇ ਤੈਨੂੰ ਦਿੱਤਾ ਸੋਨਾ ਰੱਖਣ ਨੂੰ, ਤੂੰ ਰੱਖ ਲਿਆ, ਤੇਰੀ ਕੀ ਗਲਤੀ ਇਹਦੇ ਵਿੱਚ?
ਉਹ ਤੇ ਬਸ ਇਹੋ ਅਹਿਸਾਨ ਕਰੀ ਜਾਣ ਡੇ ਆ ਕਿ ਤੁਹਾਡੇ ਦੋਵਾਂ ਦਾ ਮੈਂ ਵਿਆਹ ਕਰਾਤਾ, ਵਿਚੋਲਣ ਬਣ ਗਈ ਆ।
ਉਹ ਵਿਆਹ ਕਿਸੇ ਨਾ ਕਿਸੇ ਨੇ ਕਰਾਉਣਾ ਸੀ, ਜੇ ਤੂੰ ਕਰਾਤਾ ਇਹ ਕਿੱਡੀ ਕੁ ਵੱਡੀ ਗੱਲ ਵਾ?
ਮੰਮੀ ਤੇ ਮੰਨਦੇ ਨਹੀਂ ਉਦੋਂ, ਇਹ ਵੀ ਕਹਿੰਦਾ ਸੀ ਕਿ ਮੈਂ ਕੁਝ ਖਾ ਕੇ ਮਰ ਜਾਣਾ ਵਾ, ਇਦਾਂ ਦੀਆਂ ਗੱਲਾਂ ਸੁਣਾਉਣ ਡੇ ਸੀ ਮੈਨੂੰ।
ਲੋਕੀ ਨਾ ਆਪਣੇ ਘਰ ਦੇ ਪਰਦੇ ਢੱਕ ਕੇ ਰੱਖਦੇ ਆ ਵੀ ਬਾਹਰ ਕਿਸੇ ਨੂੰ ਪਤਾ ਨਾ ਲੱਗ ਜੇ। ਇਹਨੂੰ ਕਹ ਤੂੰ ਨਾ ਉੱਚੀ ਉੱਚੀ ਬਾਹਰ ਰੌਲਾ ਪਾ ਕੇ ਦੱਸ ਕਿ ਦਲਜੀਤ ਉਦੋਂ ਮਰਨ ਲੱਗਾ ਸੀ ਤੇ ਮੈਂ ਵਿਆਹ ਕਰਾਤਾ ਸੀ। ਇਹਨੂੰ ਮਾਸਾ ਸ਼ਰਮ ਨਹੀਂ ਆਉਂਦੀ ਕਿਤੇ? ਸਿਆਣੀ ਬਣੀ ਹੋ ਗਈ, ਕਿਹੋ ਜਿਹੇ ਕੰਮ ਕਰਨ ਡਈ ਆ।
ਮੈਂ ਤੇ ਸਿਆਪੇ ਨੂੰ ਫੜੀ ਗਈ ਆ ਸੋਨਾ ਲੈ ਕੇ। ਏਦਾਂ ਕਰਨਾ ਵਾ, ਮੰਮੀ ਨੂੰ ਵਾਪਸ ਦੇ ਆਉਣਾ ਮੈਂ ਸੋਨਾ।
ਸੰਦੀਪ ਜੀ, ਆਹ ਗੱਲ ਵਾ ਨਾ, ਜੇ ਇਦਾਂ ਬੋਲੀ ਆ, ਹੁਣ ਤੈਨੂੰ ਮੈਂ ਕਹਿਣਾ ਵਾ, ਸੋਨਾ ਮੰਮੀ ਨੂੰ ਵਾਪਸ ਨਹੀਂ ਦੇਣਾ, ਠੀਕ ਹੈ ਨਾ? ਤੂੰ ਆਪਣੇ ਕੋਲ ਹੀ ਰੱਖ।
ਨਾਲੇ ਇੱਕ ਗੱਲ ਹੋਰ ਸੁਣੋ, ਆਪਾਂ ਲਿਮਟ ਚੁੱਕਣ ਤੇ ਲੱਗੇ ਆ ਨਾ, ਇਹ ਵੀ ਉਹਦੇ ਕੰਨਾਂ ਚੋਂ ਕੱਢ ਦਿਓ ਇੱਕ ਵਾਰੀ। ਫੇਰ ਉਹਨੇ ਕਸੂਰ ਮੇਰਾ ਕੱਢਣਾ ਵਾ ਕਿ ਸੰਦੀਪ ਨੇ ਨਹੀਂ ਦੱਸਿਆ।
ਉਹ ਕਸੂਰ ਕਾਹਦਾ ਕੱਢਣਾ ਵਾ? ਜੇ ਲਿਮਟ ਚੁੱਕਾਂਗੇ ਫੇਰ ਹੀ ਲੋਕਾਂ ਦੇ ਕਰਜ਼ੇ ਲਾਵਾਂਗੇ।
ਕਰਜ਼ੇ ਲਾਹੁਣ ਦਾ ਪਤਾ ਨਹੀਂ ਆ ਤੇ ਗੱਲਾਂ ਸੁਣ ਲਓ, ਇੰਨਾ ਅੱਜ ਬੋਲ ਕੇ ਗਏ ਆ ਨਾ, ਕੋਈ ਹਿਸਾਬ ਨਹੀਂ ਆ।
ਇਹਨਾਂ ਸਾਰੇ ਪੈਸੇ ਸਾਂਭ ਕੇ ਰੱਖੇ ਆ, ਮੈਨੂੰ ਪਤਾ, ਜਿੰਨੇ ਵੀ ਬਾਹਰੋਂ ਆਉਂਦੇ ਰਹੇ ਆ। ਮੈਂ ਨਿਆਣਾ ਨਹੀਂ ਹੈਗਾ।
ਇੱਥੋਂ ਤੱਕ ਇਹ ਵੀ ਸੁਣਾਤਾ ਵਾ, ਅਹੇ ਮੈਂ ਘਰ ਦਾ ਕੰਮ ਕਰਦੀ ਆ, ਉਹ ਬਾਹਰ ਦਾ ਕਰਦੇ ਆ। ਤੇ ਮੈਂ ਅਸੀਂ ਨਹੀਂ ਕਰਦੇ? ਵਿਹਲੇ ਬਹਿ ਕੇ ਤਾਂ ਨਹੀਂ ਨਾ ਖਾਣ ਡੇ। ਮੈਨੂੰ ਪਤਾ ਦਲਜੀਤ ਕਿੰਨਾ ਕੁ ਕੰਮ ਕਰਦਾ ਰਿਹਾ ਵਾ।
ਤੁਹਾਨੂੰ ਕਿਹਾ ਪੈਲੀ ਕੌਣ ਸਾਂਭਦਾ ਰਿਹਾ ਫਿਰ?
ਉਹ ਤੇ ਕਹਿੰਦੇ ਕੁਛ ਕਰਦਾ ਹੀ ਨਹੀਂ ਰਿਹਾ ਪਹਿਲਾਂ।
ਉਦਾਂ ਨਾ ਮੈਂ ਮੰਮੀ ਨਾਲ ਇੱਕ ਵਾਰੀ ਗੱਲ ਕਰ ਲਾਂਗਾ, ਬਾਕੀ ਗੱਲ ਸਾਰੀ ਜਿਹੜੀ ਹੈ ਨਾ ਉਹ ਮੈਂ ਕਰਨੀ ਦਿਲਬਾਗ ਨਾਲ। ਉਹ ਆਉਂਦਾ ਨਾ, ਉਹਨੂੰ ਦੱਸਣਾ ਵਾ ਕਿ ਲਿਮਟ ਬਣਾਉਣ ਲੱਗਾ ਮੈਂ, ਇਹਨਾਂ ਨਾਲ ਮੈਂ ਗੱਲ ਨਹੀਂ ਕਰਨੀ।
ਜੇ ਹੁਣ ਲੜੇ ਨਾ ਤੇ ਮੈਂ ਚੱਲ ਜਾਣਾ ਆਪਣੇ ਪਿੰਡ, ਮੈਂ ਨਹੀਂ ਗਾ ਰਹਿਣਾ ਇੱਥੇ। ਮੈਂ ਗੱਲਾਂ ਸੁਣਨ ਵਾਸਤੇ ਥੋੜੀ ਬੈਠੀ ਆ, ਜਦੋਂ ਜੀ ਕਰਦੇ ਮੇਰਾ ਨਾਂ ਲਾ ਦਿੰਦੇ ਆ।
ਉਹ ਮੇਰੀ ਗੱਲ ਸੁਣ, ਜਦੋਂ ਵੀ ਉਹਨਾਂ ਨੂੰ ਇੰਨੀ ਗੱਲ ਕਹਿ ਦਿੰਨੀ ਆ, ਮੈਂ ਪਿੰਡ ਚੱਲ ਜਾਣਾ ਵਾ, ਪਿੰਡ ਗਿਆ, ਕੀ ਗੱਲ ਦਾ ਹੱਲ ਹੈਗਾ ਵਾ? ਜੋ ਵੀ ਹੋਣਾ ਸਭ ਕੁਝ ਇੱਥੇ ਹੋਣਾ ਵਾ।
ਤੇ ਫਿਰ ਇਹਨੂੰ ਸਮਝਾ ਦਿਓ ਨਾ, ਤੁਹਾਡੇ ਮਗਰੋਂ ਕਿਉਂ ਲੜਦੇ ਆ? ਸਾਹਮਣੇ ਲੜਿਆ ਕਰਨ।
ਇਹਨੂੰ ਮੈਂ ਸਮਝਾ ਲੂੰਗਾ ਚੰਗੀ ਤਰ੍ਹਾਂ, ਤੂੰ ਪਰ ਨਾ ਪਿੰਡ ਜਾਣ ਦੀ ਗੱਲ ਨਹੀਂ ਕਰਨੀ।
ਤੇ ਇੰਨੇ ਤਾਨੇ ਮਿਹਣੇ ਸੁਣੇ ਜਾਂਦੇ ਫਿਰ।
ਕੋਈ ਗੱਲ ਨੀ, ਜਿੱਦਾਂ ਬੋਲਦੀ ਨਾ ਅੱਗੋਂ ਉਹਦਾ ਜਵਾਬ ਦਿਆ ਕਰ ਫਿਰ, ਜੇ ਆਹ ਗੱਲ ਵਾ ਤੇ।
ਫਿਰ ਕਹਿ ਦੇਣਾ ਸੰਦੀਪ ਮਾੜੀ ਆ। ਸੰਦੀਪ ਕਿੱਧਰ ਹੋ ਜੇ ਫਿਰ ਹੁਣ?
ਤੈਨੂੰ ਕੋਈ ਕੁਝ ਨਹੀਂ ਕਹਿੰਦਾ, ਠੀਕ ਹੈ ਨਾ? ਮੈਂ ਤੇਰੇ ਨਾਲ ਆਉਣਾ।
ਸਮਝਾ ਲਿਓ ਫਿਰ ਇਹਨਾਂ ਨੂੰ ਇੱਕ ਵਾਰੀ।
ਕੋਈ ਗੱਲ ਨਹੀਂ, ਮੈਂ ਸਮਝਾ ਲੂੰਗਾ। ਦੁਖੀ ਕੀਤਾ ਪਿਆ ਇਹਨੇ ਤੇ ਯਾਰ, ਜਦੋਂ ਬਾਹਰੋਂ ਆਈਏ ਕਿਤੋਂ ਇਹੋ ਗੱਲ ਸੁਣਨ ਨੂੰ ਮਿਲਦੀ ਆ, ਭਾਬੀ ਨੇ ਕਦੀ ਆਹ ਕਹਿਤਾ ਵਾ, ਭਾਬੀ ਨੇ ਕਦੀ ਉਹ ਕਹਿਤਾ ਵਾ।
ਮੰਮੀ, ਉਦਾਂ ਤੇ ਤੁਸੀਂ ਮੈਨੂੰ ਕਹਿ ਦਿੰਦੇ ਜੇ ਵੀ ਇਹ ਆਪਣੀਆਂ ਮਰਜ਼ੀਆਂ ਕਰਦੀ ਆ, ਤੇ ਤੁਸੀਂ ਬਹੁਤ ਸੋਹਣਾ ਕੰਮ ਕੀਤਾ ਵਾ। ਜੇ ਤੁਸੀਂ ਸੋਨਾ ਸੰਦੀਪ ਨੂੰ ਦੇਣਾ ਹੀ ਸੀ ਤੇ ਤੁਸੀਂ ਮੈਨੂੰ ਦੱਸ ਹੀ ਦਿੰਦੇ। ਤੁਸੀਂ ਉੱਤੋਂ ਉਹਨੂੰ ਵੀ ਕਹਿਤਾ ਵੀ ਉਹਨੂੰ ਪਤਾ ਨਹੀਂ ਲੱਗਣਾ ਚਾਹੀਦਾ।
ਤੇ ਤੈਨੂੰ ਦੱਸਾਂ ਵੀ ਕੀ ਮੈਂ? ਕਿਉਂ ਮੈਂ ਦੱਸਦੀ ਤੈਨੂੰ ਮੈਂ? ਸੋਨਾ ਮੇਰਾ ਸੀ, ਮੈਂ ਉਹਨੂੰ ਆਪਣੀ ਧੀ ਨੂੰ ਫੜਾਤਾ, ਉਹ ਸਾਂਭਣ ਯੋਗ ਵਾ ਤੇ ਤੂੰ ਜੋ ਉਜਾੜਨ ਵਾਲੀ ਆ।
ਪਤਾ ਨਹੀਂ ਮੈਂ ਕੀ ਉਜਾੜਤਾ ਵਾ ਤੁਹਾਡਾ, ਹੁਣ ਤੱਕ ਬਣਾਉਂਦੀ ਰਹੀ ਆ, ਉਜਾੜਿਆ ਮੈਂ ਕੁਛ ਨਹੀਂ।
ਮੁੰਡੇ ਦੇ ਪੈਸੇ ਬਾਹਰੋਂ ਆਉਂਦੇ ਸੀ ਤੇ ਤੂੰ ਪੇਕੇ ਜਾ ਵੜਦੀ ਸੀ ਲੈ ਕੇ, ਉਹ ਇਹ ਕੰਮ ਤੇ ਨਾ ਕਰਦੀ।
ਪੇਕੇ ਮੇਰੇ ਭੁੱਖੇ ਨੰਗੇ ਤੇ ਨਹੀਂ ਆ ਵੀ ਜਿਹੜੇ ਮੈਂ ਉਹਨਾਂ ਨੂੰ ਦੇ ਆਉਂਦੀ ਸੀ ਜਾ ਕੇ। ਉਹਨਾਂ ਨੂੰ ਨਹੀਂ ਮੈਂ ਕਦੀ ਵੀ ਕੁਛ ਦਿੱਤਾ। ਤੇ ਨਾਲੇ ਜਿਹੜਾ ਘਲਾਉਂਦਾ ਵਾ ਨਾ, ਉਹਨੂੰ ਸਾਰਾ ਹੀ ਪਤਾ ਵਾ ਵੀ ਪੈਸੇ ਮੇਰੇ ਕੋਲ ਵਾ ਕਿ ਜਾਂ ਕਿੱਥੇ ਜਾਂਦੇ ਆ। ਭੁਲੇਖਾ ਨਹੀਂਗਾ ਉਹਨੂੰ ਕਿਸੇ ਗੱਲ ਦਾ।
ਮੈਨੂੰ ਪਤਾ ਜਿੰਨੇ ਕੁ ਰੱਜੇ ਆ ਉਹ, ਜਾਣਨੀ ਆ ਮੈਂ ਉਹਨਾਂ ਨੂੰ।
ਜਾਣ ਨਹੀਂ ਜਾਣਦੇ, ਪਤਾ ਨਹੀਂ ਤੁਸੀਂ ਕੀ ਹੋ। ਉਦਾਂ ਤੇ ਤੁਸੀਂ ਬੜੇ ਸਿਆਣੇ ਬਣਦੇ ਜੇ। ਮੈਨੂੰ ਇਸ ਗੱਲ ਦਾ ਨਹੀਂ ਗੁੱਸਾ ਹੈਗਾ ਵੀ ਸੋਨਾ ਤੁਸੀਂ ਉਹਨੂੰ ਫੜਾਤਾ ਵਾ। ਤੁਸੀਂ ਕਮ ਸੇ ਕਮ ਦੋਵਾਂ ਨੂੰ ਭਾਲਦੇ, ਮੈਨੂੰ ਵੀ ਪਤਾ ਹੁੰਦਾ ਵੀ ਤੁਸੀਂ ਉਹਨੂੰ ਫੜਾਇਆ ਵਾ ਸੋਨਾ। ਉਦਾਂ ਤੁਸੀਂ ਕਹਿੰਦੇ ਮੈਨੂੰ ਪੁੱਛ ਕੇ ਨਹੀਂ ਤੁਰਦੀ, ਮੈਨੂੰ ਪੁੱਛ ਕੇ ਨਹੀਂ ਜਾਂਦੀ, ਤੇ ਪਛਾਂ ਤੇ ਤੁਸੀਂ ਮੈਨੂੰ ਆਪ ਆਉਣ ਡੇ ਜੇ ਹਰ ਗੱਲੇ।
ਨਹੀਂ, ਮੇਰੀ ਮਰਜ਼ੀ, ਮੈਂ ਜਿਹਨੂੰ ਮਰਜ਼ੀ ਦਵਾਂ ਨਾ ਦਵਾਂ।
ਐਦਾਂ ਤੁਹਾਡੀ ਮਰਜ਼ੀ ਹੋ ਜਾਂਦੀ ਆ, ਤੇ ਜਦੋਂ ਮੈਂ ਆਪਣੀ ਮਰਜ਼ੀ ਕਰਦੀ ਆ ਤੇ ਉਦੋਂ ਮੈਂ ਤੁਹਾਡੀ ਮਰਜ਼ੀ ਦੇ ਨਾਲ ਚੱਲਾਂ।
ਤੂੰ ਚੱਲੀ ਵੀ ਕਦੋਂ ਮੇਰੀ ਮਰਜ਼ੀ ਦੇ? ਜਦੋਂ ਵੀ ਤੂੰ ਜਾਨੀ ਆ ਨਾ, ਮੇਰੀ ਮਰਜ਼ੀ ਤੋਂ ਬਾਹਰ ਹੋ ਗਈ ਆ ਤੂੰ।
ਅੱਜ ਤੀਕ ਤੇ ਮੈਂ ਤੁਹਾਡੀ ਮਰਜ਼ੀ ਨਾਲ ਚੱਲਣ ਡਈ ਆ, ਤੇ ਗਾੜੀ ਫਿਰ ਹੁਣ ਮੈਂ ਆਪਣੀਆਂ ਮਰਜ਼ੀਆਂ ਕਰ ਲੂੰਗੀ।
ਤੇ ਕਰ ਲੈ, ਬੇਸ਼ੱਕ ਕਰ ਲੈ, ਕੋਈ ਪਰਵਾਹ ਨਹੀਂ ਸਾਨੂੰ।
ਮੰਮੀ, ਜਦੋਂ ਦੋ ਨਵਾਂ ਹੋਣ ਨਾ, ਉਹਨਾਂ ਨੂੰ ਬਰਾਬਰ ਰੱਖੀਦਾ ਹੋਈਦਾ ਵਾ। ਇਹ ਨਹੀਂ ਆ ਵੀ ਇੱਕ ਨੂੰ ਤੁਸੀਂ ਗਾਂਹ ਗਾਂਹ ਕਰੀ ਜਾਓ ਤੇ ਮੈਨੂੰ ਬਿਲਕੁਲ ਪਛਾਣ ਸੁੱਟੀ ਜਾਓ। ਇਹ ਕੰਮ ਤੁਹਾਡੇ ਵਾਸਤੇ ਚੰਗਾ ਨਹੀਂ ਹੈਗਾ। ਪਹਿਲਾਂ ਤਾਂ ਉਹ ਤੁਹਾਨੂੰ ਚੰਗੀ ਨਹੀਂ ਸੀ ਲੱਗਦੀ, ਉਦੋਂ ਤੇ ਕਹਿੰਦੇ ਸੀ ਵੀ ਉਹ ਇੱਥੇ ਆਉਣੀ ਨਹੀਂ ਚਾਹੀਦੀ, ਮੈਂ ਕੋ ਖਾ ਕੇ ਮਰ ਜਾਣਾ ਵਾ। ਜੇ ਨਹੀਂ ਲਿਆਉਂਦੇ ਤੇ ਫਿਰ ਉਹ ਕਹਿੰਦਾ ਸੀ ਮੈਂ ਕੋ ਖਾ ਕੇ ਮਰ ਜਾਣਾ ਵਾ, ਤੇ ਹੁਣ ਤੁਹਾਨੂੰ ਬੜੀ ਉਹ ਚੰਗੀ ਲੱਗਣ ਡਈ ਆ।
ਦਲਜਿੰਦਰ, ਇਹ ਹੱਥ ਨੂੰ ਹੱਥ ਵਾ। ਜੇ ਉਹ ਮੇਰੀ ਸੇਵਾ ਕਰਦੀ ਸੀ ਨਾ ਤੇ ਮੈਂ ਉਹਨੂੰ ਸੋਨਾ ਫੜਾਤਾ। ਮੈਨੂੰ ਉਹ ਤੇ ਇਤਬਾਰ ਸੀਗਾ, ਮੈਂ ਤਾਂ ਉਹਨੂੰ ਫੜਾਇਆ ਸੀ।
ਸ਼ਾਬਾਸ਼ ਏ ਤੁਹਾਡੇ, ਅਜੇ ਉਹ ਕੱਲ ਆਈ ਆ ਤੇ ਉਹ ਤੇ ਤੁਹਾਨੂੰ ਇਤਬਾਰ ਹੋ ਗਿਆ, ਤੇ ਮੈਂ ਇੰਨੇ ਚਿਰ ਦੀ ਆਈ ਆ, ਮੈਂ ਤੇ ਤੁਹਾਡੀ ਸੇਵਾ ਕੀਤੀ ਨਹੀਂ ਉਦੋਂ ਦੀ। ਉਦੋਂ ਦੀਆਂ ਤਾਂ ਉਹ ਪਿੱਛੋਂ ਪਕਾ ਪਕਾ ਕੇ ਤੁਹਾਨੂੰ ਘਲਾਉਂਦੀ। ਜਿਹੜਾ ਮੈਂ ਪਕਾ ਪਕਾ ਕੇ ਤੁਹਾਨੂੰ ਦਿੰਦੀ ਰਹੀ ਆ, ਉਹ ਤੇ ਸਾਰਾ ਖੂਹ 'ਚ ਪੈ ਗਿਆ ਨਾ। ਇੰਨਾ ਮੈਂ ਇਸ ਘਰ ਦੇ ਵਿੱਚ ਗੁਲਾਮ ਕਰ ਛੱਡਿਆ, ਉਹਦਾ ਤਾਂ ਕੋਈ ਨਾਂ ਹੀ ਨਾ ਹੋਇਆ। ਤੇ ਕੋਈ ਗੱਲ ਨਹੀਂ, ਜੇ ਹੱਥ ਨੂੰ ਹੱਥ ਵਾ ਨਾ, ਹੁਣ ਗਾੜੀ ਮੈਂ ਵੀ ਤੁਹਾਡੀ ਸਿੱਖਿਆ ਤੇ ਚੱਲ ਲੂੰਗੀ। ਇਹ ਹੁਣ ਹੱਥ ਨੂੰ ਹੱਥ ਹੀ ਚੱਲੂਗਾ। ਜੇ ਤੁਸੀਂ ਮੇਰੇ ਨਾਲ ਇਦਾਂ ਕਰਦੇ ਹੀ ਹੋ ਨਾ, ਤੇ ਗਾੜੀ ਹੁਣ ਮੇਰੇ ਕੋਲ ਵੀ ਕਰਵਾ ਲਿਓ। ਜਿਹੜੀਆਂ ਹੁਣ ਤੁਸੀਂ ਡਹਿ ਪਏ ਜੇ ਨਾ ਚੋਰੀਆਂ ਕਮਾਉਣ, ਮੈਨੂੰ ਤੇ ਲੱਗਦਾ ਵਾ ਵੀ ਹੁਣ ਅੱਡ ਹੋਣਾ ਹੀ ਪੈਣਾ। ਉਦਾਂ ਭਾਵੇਂ ਟਾਈਮ ਕੱਢ ਹੀ ਲੈਂਦੇ, ਪਰ ਇਦਾਂ ਨਹੀਂਗਾ ਹੁਣ ਨਿਕਲਣਾ ਜਿੱਦਾਂ ਤੁਸੀਂ ਕਰਨ ਡੇ ਜੇ।
ਨਹੀਂ ਹੁਣ ਨਹੀਂ ਤੇ ਹੋ ਜਾ।
ਭਾਬੀ, ਮੇਰੀ ਸੁਣੋ ਗੱਲ, ਤੁਹਾਡਾ ਇਹ ਵੀ ਜਾਣਾ ਲੱਥ ਜਾਣਾ ਛੇਤੀ, ਅੱਡ ਵੀ ਹੋ ਜਾਂਗੇ।
ਤੇ ਲੱਥ ਜਾਣਾ ਤੇ ਲਾ ਦੋ ਫਿਰ।
ਉਹ ਪਹਿਲਾਂ ਤੁਸੀਂ ਸੰਦੀਪ ਨਾਲ ਅੱਡਾ ਲਿਆ ਸੀ, ਹੁਣ ਤੁਸੀਂ ਮੰਮੀ ਨਾਲ ਡੈ ਪਏ ਹੋ। ਤੁਸੀਂ ਕਰਨ ਕੀ ਡੇ ਹੋ ਤੁਸੀਂ?
ਆਡੇ ਤੇ ਦਲਜੀਤ ਮੈਂ ਹੀ ਲੈਣੀ ਸਾਰਿਆਂ ਦੇ ਨਾਲ। ਜਦੋਂ ਮੈਨੂੰ ਹਰ ਗੱਲੇ ਪਛਾਣ ਰੱਖਣਾ ਵਾ ਤੇ ਮੈਂ ਤੇ ਆਡੇ ਲੈਣੇ ਹੀ ਆ ਫਿਰ।
ਨਹੀਂ, ਪਛਾਣ ਕਿਹੜੀ ਗੱਲੋਂ ਰੱਖਣਾ ਦੱਸੋ? ਜੇ ਉਹਨੂੰ ਸੋਨਾ ਫੜਾ ਹੀ ਦਿੱਤਾ ਸੀ ਤੇ ਕਿੱਡੀ ਕੀ ਗੱਲ ਸੀ, ਘਰ 'ਚ ਹੀ ਨਾ।
ਮੇਰਾ ਸੋਨਾ ਮੈਂ ਜਿੰਨੂੰ ਮਰਜ਼ੀ ਦਵਾਂ ਨਾ ਦਵਾਂ, ਇਹ ਕੀ ਲੱਗਦੀ ਆ?
ਕਰੋ ਗੱਲ ਫਿਰ ਹੁਣ।
ਦਲਜੀਤ, ਮੇਰੀ ਗੱਲ ਸੁਣ, ਮੈਨੂੰ ਇਹ ਗੱਲ ਦਾ ਨਹੀਂ ਆ ਵੀ ਸੋਨਾ ਉਹਨੂੰ ਫੜਾਤਾ ਵਾ।
ਆਹ।
ਮੈਨੂੰ ਇਹ ਆ ਵੀ ਚੱਲ ਮੈਨੂੰ ਦੱਸ ਹੀ ਦਿੰਦੇ ਵੀ ਮੈਂ ਉਹਨੂੰ ਫੜਾਉਣ ਲੱਗੀ ਆ, ਮੈਂ ਸੋਨਾ ਕੀ ਕਰਨਾ ਸੀਗਾ। ਪਰ ਇਹ ਆ ਨਾ ਵੀ ਮੇਰੇ ਕੋਲ ਤੇ ਹਰ ਗੱਲੇ ਚੋਰੀਆਂ ਰੱਖਣੀਆਂ ਵਾ ਬਸ। ਤੇ ਜੇ ਮੈਂ ਸੰਦੀਪ ਨੂੰ ਪੁੱਛਿਆ ਤੇ ਸੰਦੀਪ ਆਂਦੀ ਮੈਨੂੰ ਕੱਪੜੇ ਫੜਾਏ ਆ, ਤੇ ਮੰਮੀ ਨੇ ਉਹਨੂੰ ਕਹਿਤਾ ਵੀ ਤੂੰ ਉਹਦੇ ਕੰਨੀ ਆਵਾਜ਼ ਨਾ ਪੈਣ ਦਵੀਂ।
ਜੇ ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਤਾਂ ਚੁੱਪ ਕਰਕੇ ਬਹਿ ਜਾਓ ਹਾਂ। ਉਹ ਬਗਾਨੀ ਆ।
ਕਿਉਂ? ਮੈਂ ਤੇ ਬਹਿ ਜਾ ਚੁੱਪ ਕਰਕੇ ਹਨਾ, ਮੈਨੂੰ ਤੇ ਹਰ ਗੱਲੇ ਬਸ ਇਹੋ ਹੀ ਸੁਣਨ ਨੂੰ ਮਿਲ ਜਾਂਦਾ ਵਾ ਵੀ ਤੂੰ ਚੁੱਪ ਕੀਤੀ ਰਹਿ, ਤੂੰ ਬਹਿ ਜਾ। ਹੁਣ ਤੱਕ ਚੁੱਪ ਹੀ ਕੀਤੀ ਆਈ ਆ, ਪਰ ਆ ਤੁਸੀਂ ਕਹਿ ਕਹਿ ਕੇ ਨਾ ਮੈਨੂੰ ਬੋਲਣ ਲਾਤਾ ਵਾ।
ਫਿਰ ਬਾਹਰ ਜਾ ਕੇ ਨਾ ਛਿੰਝ ਪਾਓ, ਲੋਕਾਂ ਨੂੰ ਦੱਸੋ ਵੀ ਸਾਡੇ ਘਰ 'ਚ ਆਹ ਕੰਮ ਚੱਲਣ ਡਿਆ ਵਾ।
ਮੈਨੂੰ ਲੱਗਦਾ ਹੁਣ ਮੈਨੂੰ ਦੱਸਣਾ ਹੀ ਪੈਣਾ ਵਾ, ਅੱਗੇ ਨਹੀਂ ਮੈਂ ਲੋਕਾਂ ਕੋਲ ਗੱਲ ਕਰਦੀ।
ਕੋਠੇ ਚੜ ਜਾ ਜਾ।
ਭਾਬੀ, ਸੋਨਾ ਘਰੇ ਹੀ ਆ ਨਾ, ਕਾਹਦੀ ਏਡੀ ਬੇਇਤਬਾਰੀ ਹੋ ਗਈ ਆ? ਉੱਚੀ ਉੱਚੀ ਬੋਲਣ ਡੇ ਇਹਨਾਂ ਤੁਸੀਂ। ਉਹ ਕਿਹੜਾ ਕਿਤੇ ਪਹੁੰਚਾਈ ਆ ਸੋਨਾ, ਸੋਨਾ ਘਰੇ ਹੀ ਆ।
ਦਲਜੀਤ, ਜਿਹੋ ਜਿਹੇ ਕੰਮ ਚੱਲਣ ਡਏ ਆ ਨਾ, ਉਹ ਦਿਨ ਦੂਰ ਨਹੀਂ ਆ ਜਿੱਦਣ ਆ ਪਚਾਉਣ ਵਾਲਾ ਵੀ ਕੰਮ ਹੋ ਜਾਣਾ ਵਾ। ਨਾਲੇ ਤੁਸੀਂ ਮੇਰਾ ਨਾਂ ਲਾਉਣ ਡੇ ਜੇ ਨਾ ਵੀ ਤੂੰ ਪਿੱਛੇ ਪਚਾਉਂਦੀ ਰਹੀ ਆ, ਇਹ ਤੇ ਹੁਣ ਪਤਾ ਲੱਗਣਾ ਵਾ ਵੀ ਕੌਣ ਪਚਾਉਂਦਾ ਵਾ।
ਉਹ ਕੋਈ ਗੱਲ ਨਹੀਂ, ਰੁਕੋ ਤੁਸੀਂ, ਮੈਂ ਸੰਦੀਪ ਨੂੰ ਕਹਿਣਾ ਵਾ, ਹੁਣੇ ਤੁਹਾਨੂੰ ਲਿਆ ਕੇ ਸੋਨਾ ਦੇ ਦਿੰਦੀ ਆ।
ਮੈਂ ਸੋਨਾ ਸਿਰ 'ਚ ਮਾਰਨਾ ਵਾ, ਮੈਂ ਕਰਨਾ ਸੋਨਾ।
ਬਹਿ ਜਾ ਫਿਰ ਮਾਨਨਾ। ਖਬਰਦਾਰ ਮੇਰੇ ਸੋਨੇ ਨੂੰ ਹੱਥ ਲਾਇਆ ਕਿਸੇ ਨੇ ਤੇ।
ਮੈਂ ਜਿੱਦਾਂ ਬੋਲੀ ਜਾਣੇ ਫਿਰ ਕਰਨਾ ਹੋਰ ਕੀ ਆ?
ਆਹੋ, ਬੋਲਣ ਦੇ ਨੂੰ ਬੋਲਦੀ ਆ ਤੇ ਇਹਦਾ ਤਾਂ ਰੌਲਾ ਪਾਉਣ ਦੀ ਆਦਤ ਪਈ ਐ ਇਹਨੂੰ।
ਆਹੋ, ਮੈਨੂੰ ਹੀ ਰੌਲਾ ਪਾਉਣ ਦੀ ਆਦਤ ਵਾ।
ਆਹ,
ਇਹਨੂੰ ਵੀ ਹੁਣ ਗੱਲਾਂ ਆਉਣ ਡੈ ਪਈਆਂ ਵਾ। ਉਦਣ ਮੈਂ ਚੰਗੀ ਲੱਗਦੀ ਸੀ ਜਿੱਦਣ ਇਹਨੂੰ ਕੱਢ ਕੱਢ ਕੇ ਨੋਟ ਦਿੰਦੀ ਸੀ ਤੇ ਤੁਸੀਂ ਕੱਖ ਦਿੰਦੇ ਨਹੀਂ ਸੀ ਇਹਨੂੰ।
ਤੇ ਸਾਨ ਕੀਤਾ ਈ, ਸਾਨ ਕੀਤਾ ਈ।
ਉਦਣ ਮੇਰੇ ਕੋਲ ਰੋਂਦਾ ਹੁੰਦਾ ਸੀ ਆ ਕੇ।
ਤੇ ਭਾਬੀ, ਘਰ ਦੇ
ਆਹ
ਮੈਂ ਹੀ ਨਹੀਂ ਸਾਨ ਕੀਤਾ।
ਪੈਸੇ ਬਗਾਨੇ ਨਹੀਂ।
ਜੇ ਉਹ ਪੈਂਦੀ ਤੇ ਉਹ ਵੀ ਕਹਿੰਦੀ ਸਾਨ ਕਰਨ ਡੇ ਜੇ ਕੰਮ ਕਰਨ ਡੇ, ਤੁਸੀਂ ਵੀ ਕਹਿੰਦੇ ਸਾਨ।
ਆਹ,
ਮੈਂ ਤਾਂ ਸਾਨ ਕੀਤਾ ਹੀ ਨਹੀਂ ਕਿਸੇ ਤੇ, ਮੇਰੇ ਤੇ ਜੋ ਕਰਨ ਡੇ ਸਾਰੇ ਸਾਨ।
ਉਹ ਪਛਾਣ ਕਰਨ ਨਹੀਂ ਕੀਤਾ, ਤੁਹਾਡੇ ਨਹੀਂ ਕੀਤੇ, ਤੁਹਾਡੇ ਵੀ ਸਾਂਝੇ ਘਰ ਚੋਂ ਹੀ ਹੋਏ।
ਬਸ ਜਦੋਂ ਤੁਹਾਡੇ ਨਾਲ ਕੋਈ ਗੱਲ ਕਰੋ ਤੇ ਗਾੜੀਆਂ ਰੌਲਾ ਪਾ ਕੇ ਤੇ ਸੱਚੇ ਹੋ ਜਾਂਦੇ ਆ।
ਵੇਖ ਲਓ ਮੰਮੀ, ਹੁਣ ਕੀ ਕਰਨ ਦੇ।
ਵੇ ਪਾਉਣ ਦੇ ਰੌਲਾ ਪਾਉਂਦੀ ਆ ਤੇ ਗਾਂ ਇਹਨੂੰ।
ਉਹ ਮੈਂ ਤੇ ਕਹਿਣਾ ਵਾ, ਜਿਹੜਾ ਇਹਦਾ ਹਿੱਸਾ ਬਣਦਾ ਵਾ ਨਾ, ਇਹਨੂੰ ਦੇ ਦਿਓ।
ਇਹਦਾ ਹਿੱਸਾ ਕਾਹਦਾ ਬਣਦਾ ਵਿੱਚ? ਸੋਨਾ ਤੇ ਮੇਰਾ ਵਾ। ਇਹ ਕੀ ਲੱਗਦੀ ਸੋਨੇ ਦੀ?
ਉਹ ਹੈ ਤੇ ਤੁਹਾਡਾ ਵਾ, ਉਹ ਕਿਹੜੀ ਗੱਲ ਨੂੰ ਚੀਕਣ ਡਈ ਆ ਵੀ ਅੱਧਾ ਮੈਨੂੰ ਮਿਲੇ।
ਚੀਕਦੀ ਰਹਿੰਦੇ ਨੂੰ ਕਿਉਂ ਦਵਾਂ ਇਹਨੂੰ ਮੈਂ? ਅਜੇ ਮੈਂ ਜੀਂਦੀ ਜਿੱਦਾਂ ਤੱਕ ਜੀਂਦੀ ਹੁਣ ਤੱਕ ਮੈਂ ਦਿੰਦੀ ਕਿਸੇ ਨੂੰ ਵੀ।
ਉਹ ਦੇ ਉਹ ਜੋ ਦਿਲਬਾਗ ਆ ਗਿਆ ਨਾ, ਫਿਰ ਵੀ ਅੱਧ ਹੋਣਾ ਹੀ ਆ।
ਆਹ, ਉਹ ਤੇ ਕੋਈ ਵਜ੍ਹਾ ਨਹੀਂ ਹੋਊਗਾ ਜੇ।